ਇਹ ਸਕੂਟਰੀ ਆਪਾਂ ਨੂੰ ਕਿੱਕ ਮਾਰ ਕੇ ਸਟਾਰਟ ਕਰਨੀ ਪੈਂਦੀ ਹੈਗੀ। ਇਹਦੀ ਸੈਲਫ ਤੇ ਬੈਟਰੀ ਲੋ ਹੋਈ ਪਈ ਆ। ਤੇ ਆਪਣਾ ਬਲੌਗਰ ਨੰਬਰ ਜਿਹੜਾ ਵਨ ਸੀ, ਉਹ ਵੀ ਬੰਦਾ ਉਤਰੀ ਜਾਂਦਾ ਹੁਣ ਥੱਲੇ। ਹਾਂਜੀ ਗਾਇਸ, ਕਿਵੇਂ ਆ ਸਾਰੇ? Welcome back to back our channel guys. ਨਹਾ ਲਏ ਆਪਾਂ ਹੁਣ, ਮੈਂ ਹੁਣ ਪੱਗ ਬੰਨਦਾ, ਪੱਗ ਬੰਨਣ ਤੋਂ ਬਾਅਦ ਤੁਹਾਨੂੰ ਮਿਲਦੇ ਆ ਆਪਾਂ। ਆਪਾਂ ਨਿੱਕਾ ਜਿਹਾ ਪਰਨਾ ਬੰਨ ਲਿਆ ਹੁਣ, ਦੇਖੋ ਘੈਂਟ ਬੰਨੇਗਾ, ਦੱਸਿਓ, ਠੀਕ ਹੈ ਗਾਇਸ। ਹੁਣ ਮੈਂ ਚੱਲਿਆ ਚੀਜ਼ ਲੈਣ, ਹੁਣ ਮੈਂ ਤੁਹਾਨੂੰ ਆ ਕੇ ਮਿਲਦਾ, ਚੀਜ਼ ਲਿਆਉਂਦਾ ਪਹਿਲਾਂ ਮੈਂ, ਠੀਕ ਹੈ ਗਾਇਸ। ਚੀਜ਼ ਲੈ ਆਏ ਆਪਾਂ, ਹੁਣ ਆਪਾਂ ਇਹਨੂੰ ਟੀਵੀ ਦੇਖਦੇ ਦੇਖਦੇ ਖਾਵਾਂਗੇ ਨਿਆਰੇ ਨਾਲ।
ਇਹ ਹੁੰਦਾ ਤੇ ਮੈਂ ਨਾ ਇੱਥੇ ਜਾਣਾ ਸੀ ਤੇ ਮੈਂ ਮੇਰੇ ਕੋਲ ਸਕੂਟਰੀ ਸੀ ਗੱਡੀ 'ਚ, ਤੇ ਮੈਂ ਵੇ ਕਰ ਲਈ ਤੇ ਮੈਨੂੰ ਵਧੀਆ ਲੱਗੀ। ਤੇ ਬੱਗਾ ਜੀ ਨੂੰ ਬਦਲੇ ਇਹ ਆਈ ਨਹੀਂ ਹੈਗੀ ਸੱਤ ਅੱਠ ਹਜ਼ਾਰ ਦੇ, ਤੇ ਬੱਗਾ ਜੀ ਨੂੰ ਬਦਲੇ ਮਾਈਕ ਦੇ ਦਿੱਤਾ ਸੀ। ਮਤਲਬ ਮੈਂ ਟ੍ਰੇਡ ਕਰ ਲਿਆ ਉਹਨੂੰ, ਮਾਈਕ ਦੇ ਤਾਂ ਸ਼ੂ ਰੱਖ ਲਏ।
ਗਾਇਸ, ਅੱਜ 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 ਆਲੂ ਦੇ ਪਰੌਂਠੇ ਬਣਨਗੇ,
ਜਿਹੜੀ ਚੀਜ਼ ਦੀ ਡਿਮਾਂਡ ਘੱਟ ਫਿਰ ਉਹੀ ਉਸ ਤੇ ਲੱਗਦੀ।
ਹਨਾ ਮਾਤਾ? ਆਲੂ ਦੇ ਪਰੌਂਠੇ ਬਣਨਗੇ ਅੱਜ। ਅੱਜ ਸਾਡੇ ਤਾਂ ਐਤਵਾਰ ਨੂੰ ਆਲੂ ਦੇ ਪਰੌਂਠੇ ਬਣਦੇ ਆ। ਤੁਹਾਡੇ ਕੀ ਬਣਦਾ ਐ ਐਤਵਾਰ, ਦੱਸੋ ਕਮੈਂਟ 'ਚ। ਹਾਂਜੀ ਗਾਇਸ, ਮਾਤਾ ਕਹਿੰਦੀ ਮੱਖਣ ਨਾਲ ਰੋਟੀਆਂ ਖਾਣੀਆਂ, ਹੁਣ ਆਪਾਂ ਮੱਖਣ ਲੈਣ ਚੱਲੇ ਆਂਗੇ, ਹਨਾ ਮਾਤਾ?
ਉੱਥੇ ਪਏ ਆ ਪੈਸੇ, ਚੱਕ ਲੈ ਜਿੰਨਾਂ ਦੇ ਕੱਢੇ।
ਕਿਹੜਾ ਉਹ ਗੋਲ ਜਿਹਾ ਮੱਖਣ ਲਿਆਉਣਾਗਾ? ਠੀਕ ਹੈ, ਵੀਹ ਰੁਪਏ ਦਾ ਆਊਗਾ। ਠੀਕ ਆ, ਹੁਣ ਆਪਾਂ ਮੱਖਣ ਲਿਆਉਂਦੇ ਆ, ਮੱਖਣ ਲਿਆਉਣ ਤੋਂ ਬਾਅਦ ਮਿਲਦੇ ਹਾਂ। ਇਹ ਸਕੂਟਰੀ ਆਪਾਂ ਨੂੰ ਕਿੱਕ ਮਾਰ ਕੇ ਸਟਾਰਟ ਕਰਨੀ ਪੈਂਦੀ ਹੈਗੀ। ਇਹਦੀ ਸੈਲਫ ਤੇ ਬੈਟਰੀ ਲੋ ਹੋਈ ਪਈ ਆ। ਤੇ ਆਪਣਾ ਬਲੌਗਰ ਨੰਬਰ ਜਿਹੜਾ ਵਨ ਸੀ, ਉਹ ਵੀ ਬੰਦਾ ਉਤਰੀ ਜਾਂਦਾ ਹੁਣ ਥੱਲੇ। ਇਹ ਹਾਂਜੀ, ਦਰਸ਼ਨ ਪਾਤੇ ਆ ਤੁਸੀਂ
ਕੀ ਹੈ?
ਹੈਂ?
ਹਾਂ।
ਸਕੂਟਰੀ ਸਟਾਰਟ ਕਰ ਇਸ ਦੇ, ਕਿੱਕ ਮਾਰਦਾ ਮੈਂ ਇਸ ਦੇ। ਲੈ ਜੇ ਮਾਰ ਜੇ ਮਾਰ ਦਿਓ, ਇਹ ਮਿਸਤਰੀ ਦੇ ਹੱਥ ਲੱਗਦੀ ਸਕੂਟਰੀ ਨਾਲ ਦੀ ਨਾਲ ਸਟਾਰਟ। ਏ ਏ ਅੱਛਾ
ਇੱਥੇ ਨਾ ਠੋਕਦੀ।
ਗਾਇਸ, ਮੱਖਣ ਲਿਆਂਦਾ ਆਪਾਂ।
ਹਾਂ, ਨਵਾਂ ਬਲੌਗਰ ਆ ਗਿਆ, ਦੇਖ ਲਓ। ਮੈਂ ਤਾਂ ਅਸਤੀਫਾ ਦੇਤਾ।
हमारे यहाँ ऐसा ही होता है।
ਸਾਡੇ ਗੁਰੂ ਜੀ ਨੇ, ਇਹਨਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ ਹੁਣ ਤੱਕ। ਇਹਨਾਂ ਨੇ ਵਲੌਗ ਬਣਾਏ ਨੇ ਨਾ, ਅਸੀਂ ਬਹੁਤ ਕੁਝ ਸਿੱਖਿਆ ਇਹਨਾਂ ਤੋਂ।
ਮੈਂ ਅਸਤੀਫਾ ਦੇਤਾ।
ਇਹ ਇਹਨਾਂ ਨੇ ਰਿਜ਼ਾਈਨ ਮਾਰਤਾ, ਕਹਿੰਦੇ ਮੈਂ ਕਾਲਜ ਜਾਣ ਕਰਕੇ ਮੈਂ ਬਿਜ਼ੀ ਬਹੁਤ ਰਹਿੰਦੀ ਹਾਂ, ਇਸ ਕਰਕੇ ਮੈਂ ਬਣਾਉਂਦੀ ਨਹੀਂ ਵਲੌਗ।
ਮੈਂ ਅਸਤੀਫਾ ਦੇਤਾ।
ਹੁਣ ਆਪਾਂ ਵਲੌਗ ਦਾ ਜਿੰਮਾ ਸਾਂਭਿਆ ਤੇ ਆਪਾਂ ਹੀ ਇਹਨੂੰ ਚਲਾਵਾਂਗੇ।
ਲੋ ਗਾਇਸ,
ਹਾਂ, ਇਹਨਾਂ ਦਾ ਕਰਤਾ ਮੈਂ ਹੈ।
ਹੁਣ ਇਹ ਬਣਾਈ ਜਾਂਦੇ ਪ੍ਰਸ਼ਾਦ, ਆਹ ਦੇਖੋ।
ਇਹ ਨਹੀਂ ਆਸ਼ੂ।
ਹਾਏ,
ਆਸ਼ੂ ਕਹੇ ਆਸ਼ੂ ਆਸ਼ੂ।
ਅੱਜ ਕੱਲ ਮੇਰਾ ਪ੍ਰਸ਼ਾਦ ਖਾਣ ਦਾ ਮੂਡ ਸੀਗਾ, ਇਸ ਕਰਕੇ ਮੈਂ ਆਸ ਨੂੰ ਆਰਡਰ ਮਾਰਿਆ ਤੇ ਇਹਨੇ ਮਿੰਟ ਦੇਣੇ ਦੇ ਬਣਾਤਾ।
ਅੱਛਾ। ਅੱਛਾ ਅੱਛਾ, ਇਹ
ਹੁਣ ਦੇਖ
झूठ बोलो, बार बार झूठ बोलो।
ਆਰਡਰ ਤਾਂ ਨਹੀਂ ਹੈ, ਮੇਰਾ ਜੀ ਸੀ, ਮੈਂ ਤਾਂ ਉੱਠੀ ਆ।
ਲਓ ਤੁਸੀਂ, ਇਹ ਮੇਰੇ ਕਹੇ ਤੇ ਬਣਾਇਆ ਇਹਨੇ।
ਨਹੀਂ ਨਹੀਂ, ਝੂਠ ਨਹੀਂ ਰਾ, ਝੂਠ ਜਮਾ ਨਹੀਂ।
ਨਹੀਂ ਨਹੀਂ ਨਹੀਂ, ਇਹਨੇ ਮੇਰੇ ਕਹੇ ਤੇ ਬਣਾਇਆ ਇਹ ਜਮਾ।
ਤੇਰੀ ਗੱਲ ਮੰਨ ਲਾਂ ਮੈਂ ਪਹਿਲੀ ਵਾਰੀ ਜਮਾ ਵੀ ਨਹੀਂ।
ਹੋਰ ਹਾਂ, ਲੈ
देखा आपने लापरवाही का नतीजा है।
ਇੰਨੀ ਮਿਹਨਤ ਨਾਲ ਬਣਾਇਆ।
ਆਸ਼ੂ ਹਲਵਾਈ ਨੇ ਬਣਾਈ ਦਿੱਤਾ ਕਹਿੰਦੇ,
ਮੈਂ ਡਾਕੂ ਇੱਕ ਨੰਬਰ ਦਾ ਹਾਂ, ਜਿਹੜੀ ਚੀਜ਼ ਤੇ ਆਖੇ ਉਹ ਖੋ ਲੈਣਾ ਨੀ ਮੈਂ ਡਾਕੂ।
ਚੈੱਕ ਕਰੋ ਰੰਗ, ਚਾਕਲੇਟੀ ਰੰਗ ਪੂਰਾ ਡਾਰਕ ਡਾਰਕ,
ਆਸ਼ੂ ਹਲਵਾਈ ਨੇ ਬਣਾਈ ਦਿੱਤਾ ਕਹਿੰਦੇ।
ਸੁੰਦਰ ਸੁੰਦਰ ਕੋਲ ਕੋਲ ਬੰਦਾ ਨਾ ਲੱਗਦਾ ਨਾ ਜਮਾ ਚਾਕਲੇਟ।
तेरे बाप को मत सिखा, चल।
ਇਹ ਮੇਰਾ ਅੱਛਾ ਬਸ।
ਚਲੋ ਗਾਇਸ, ਹੁਣ ਆਪਾਂ ਬਲੌਗ ਨੂੰ ਐਂਡ ਕਰਦੇ ਹਾਂ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਬਲੌਗ ਵਧੀਆ ਵਧੀਆ ਲੱਗਿਆ ਤਾਂ ਉਹਨੂੰ ਲਾਈਕ ਵੀ ਕਰਿਓ। ਠੀਕ ਹੈ, ਬਾਏ ਬਾਏ।